ਇਹਨਾਂ ਨੇ ਪ੍ਰੂਫ ਕੀਤਾ ਇਸ ਚੀਜ਼ ਨੂੰ ਵੀ ਭਾਈ ਹੈ ਹੀ ਰੱਬ ਹੈ, ਦੂਜਾ ਹੈ ਹੀ ਕੋਈ ਨਹੀਂ। ਤੁਸੀਂ ਆਖੋਗੇ ਪ੍ਰੂਫ ਕੀ ਕੀਤਾ ਹੈ ਇਹਨਾਂ ਨੇ? ਸਭ ਤੋਂ ਜਿਹੜਾ ਇਹ ਆਪਾਂ ਸਵਾਲ ਕਰਦੇ ਆ ਨਾ ਕਿ ਇੰਨੇ ਪਾਪ ਹੁੰਦੇ ਆ, ਰੱਬ ਰੋਕਦਾ ਕਿਉਂ ਨਹੀਂ ਇਹਨਾਂ ਨੂੰ, ਇਹਦਾ ਕਾਰਨ, ਸਭ ਤੋਂ ਮੇਨ ਕਾਰਨ, ਅਸਲ ਸੱਚ ਪਤਾ ਕੀ ਇਹਦਾ? ਧਿਆਨ ਨਾਲ ਸੁਣੋ। ਸੋ ਦੂਸਰਾ ਪ੍ਰੂਫ ਦੇਖ ਲਓ। ਦੂਸਰਾ ਪ੍ਰੂਫ ਰੱਬ ਦੇ ਹੋਣ ਦਾ ਸਾਡੇ ਧਾਰਮਿਕ ਗ੍ਰੰਥਾਂ ਨੇ ਜਿਹੜਾ ਦਿੱਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਜਿਸ ਰੱਬ ਦੇ ਬਾਰੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਕਹਿੰਦੀ ਹੈ, ਤੂੰ ਦਰਿਆਓ ਸਭ ਤੁਝ ਹੀ ਮਾਹੇ, ਤੁਝ ਬਿਨ ਦੂਜਾ ਕੋਈ ਨਾਹੀ। ਮਹਾਰਾਜ ਕਹਿੰਦੇ ਤੂੰ ਇੱਕ ਐਸਾ ਦਰਿਆ ਏ, ਅਸੀਂ ਸਾਰੇ ਤੇਰੇ ਵਿੱਚ ਆ ਤੇ ਤੇਰੇ ਤੋਂ ਇਲਾਵਾ ਦੂਜਾ ਪਾਤਸ਼ਾਹ ਹੈ ਹੀ ਕੋਈ ਨਹੀਂ ਇੱਥੇ। ਤੇ ਅੱਜ ਦਾ ਇਨਸਾਨ ਪਤਾ ਕੀ ਕਹਿੰਦਾ ਹੈ? ਭਲਾ ਰੱਬ ਹੈ ਕਿ ਨਹੀਂ? ਗੁਰੂ ਪਿਆਰੀ ਸਾਧ ਸੰਗਤ ਜੀਓ, ਰੱਬ ਦੇ ਹੋਣ ਦਾ ਵੀ ਆਪਾਂ ਪ੍ਰੂਫ ਲੱਭਦੇ ਅੱਜ ਦੇ ਸਮੇਂ 'ਚ। ਵੈਸੇ ਰੱਬ ਦਾ ਪਿਆਰਿਓ ਕੋਈ ਪ੍ਰੂਫ ਨਹੀਂ ਦੇ ਸਕਦਾ, ਕਿਉਂਕਿ ਪ੍ਰਮਾਤਮਾ ਜਿਨ੍ਹਾਂ ਅੰਦਰ ਤੜਫ ਹੋਵੇ, ਜਿਨ੍ਹਾਂ ਅੰਦਰ ਪਿਆਰ ਹੋਵੇ, ਜਿਹੜੇ ਚਾਅ ਦੇ ਵਿੱਚ ਬੈਠ ਕੇ, ਪ੍ਰੇਮ ਦੇ ਵਿੱਚ ਬੈਠ ਕੇ ਮਾਲਕ ਦੀ ਭਗਤੀ ਕਰਦੇ ਆ, ਮਾਲਕ ਉਹਨਾਂ ਨੂੰ ਆਪਣਾ ਪ੍ਰੂਫ ਆਪ ਦਿੰਦਾ ਹੈ। ਆਪ ਉਹ ਦੱਸਦਾ ਹੈ ਕਿ ਭਾਈ ਆ ਵੇਖ, ਮੈਂ ਤੇਰੇ ਸਾਹਮਣੇ ਹੀ ਹਾਂ, ਕਿੱਥੇ ਲੱਭਦਾ ਫਿਰਦਾ ਤੂੰ? ਤੇ ਐਸੇ ਜੀਵ ਨੂੰ ਅਹਿਸਾਸ ਵੀ ਹੋ ਜਾਂਦਾ ਕਿ ਵਾਕਈ ਉਹੀ ਹੈ। ਪਰ ਅੱਜ ਦੇ ਸਮੇਂ 'ਚ ਲੋਕ ਸਵਾਲ ਕਰਦੇ ਆ ਨਾ ਵੀ ਦੱਸੋ, ਕੋਈ ਪ੍ਰੂਫ ਦਿਓ ਸਾਨੂੰ, ਕੋਈ ਪ੍ਰੂਫ ਦਿਓ, ਰੱਬ ਹੈ ਕਿ ਨਹੀਂ? ਇਨਸਾਨ ਕਹਿੰਦਾ ਰੱਬ ਹੈ ਹੀ ਨਹੀਂ, ਤੇ ਸਾਡੇ ਧਾਰਮਿਕ ਗ੍ਰੰਥ ਕਹਿੰਦੇ ਆ ਰੱਬ ਤੋਂ ਇਲਾਵਾ ਦੂਜਾ ਕੋਈ ਨਹੀਂ ਹੈਗਾ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦੋ ਆਪਾਂ ਐਸੇ ਪ੍ਰੂਫ ਤੁਹਾਨੂੰ ਦੇਣ ਦੀ ਕੋਸ਼ਿਸ਼ ਕਰਾਂਗੇ ਸਾਡੇ ਧਾਰਮਿਕ ਗ੍ਰੰਥਾਂ ਦੇ ਵਿੱਚੋਂ। ਸਿਰਫ ਗਿਆਨ ਨਹੀਂ ਹੈ, ਪ੍ਰੈਕਟੀਕਲੀ ਪ੍ਰੂਫ ਨੇ ਜਿੱਥੋਂ ਆਪਾਂ ਨੂੰ ਯਕੀਨ ਹੋ ਸਕਦਾ ਹੈ ਕਿ ਵਾਕਈ ਰੱਬ ਹੈ। ਜਿਹਨੇ ਯਕੀਨ ਕਰਨਾ ਪਿਆਰੇ ਉਹਨੇ ਕਰ ਲੈਣਾ, ਜਿਹਨੇ ਨਹੀਂ ਕਰਨਾ ਭਾਵੇਂ ਜਿੰਨੇ ਮਰਜ਼ੀ ਪ੍ਰੂਫ ਦੇਈ ਜਾਓ। ਇਹ ਬਸ ਇੱਕ ਸਮਝਾਉਣ ਦਾ ਤਰੀਕਾ ਹੈ। ਚਲੋ ਜਿਹੜੇ ਜੀਵ ਨਹੀਂ ਭਗਤੀ ਕਰਦੇ, ਨਹੀਂ ਹੋ ਸਕਦਾ ਇਸ ਵੀਡੀਓ ਦੇ ਰਾਹੀਂ ਥੋੜੀ ਬਹੁਤ ਉਹਨਾਂ ਦੇ ਮਨ 'ਚ ਜਾਗ ਲੱਗੇ ਤੇ ਮਾਲਕ ਵਾਲੇ ਪਾਸੇ ਆਪਣੇ ਕਦਮ ਬਣਾਉਣ। ਤੇ ਨਾਲ ਆਪਾਂ ਜਿਹੜੇ ਜੀਵ ਇਹ ਸਵਾਲ ਕਰਦੇ ਆ ਵੀ ਜੇ ਰੱਬ ਹੈਗਾ ਤਾਂ ਫਿਰ ਇੰਨੇ ਪਾਪ ਕਿਉਂ ਹੁੰਦੇ ਆ, ਇੰਨਾ ਧੱਕਾ ਹੁੰਦਾ ਸੰਸਾਰ ਨਾਲ, ਇੰਨਾ ਕੁਝ ਹੁੰਦਾ, ਫਿਰ ਰੱਬ ਰੋਕਦਾ ਕਿਉਂ ਨਹੀਂ ਜੇ ਹੈਗਾ ਹੈ ਉਹ ਤੇ? ਉਹ ਵੀ ਤੁਹਾਨੂੰ ਅੱਜ ਆਪਾਂ ਯਕੀਨ ਦਿਵਾਉਣ ਦੀ ਕੋਸ਼ਿਸ਼ ਕਰਾਂਗੇ। ਸੋ ਆਓ ਪਹਿਲਾਂ ਦੋ ਪ੍ਰੂਫ ਕਿਹੜੇ ਨੇ ਜਿਹੜੇ ਸਾਡੇ ਧਾਰਮਿਕ ਗ੍ਰੰਥਾਂ ਨੇ ਰੱਬ ਦੇ ਹੋਣ ਦੇ ਸਾਨੂੰ ਦਿੱਤੇ ਆ। ਦੇਖੋ ਪਿਆਰਿਓ, ਆਪਾਂ ਅੱਗੇ ਵੀ ਇਹ ਤਿੰਨ ਧਾਰਮਿਕ ਗ੍ਰੰਥ, ਇੱਕ ਗੁਰਬਾਣੀ, ਦੂਸਰਾ ਭਗਵਦ ਗੀਤਾ ਤੇ ਤੀਸਰਾ ਬਾਈਬਲ, ਕਿਉਂਕਿ ਇਹਨਾਂ ਨੂੰ ਆਪਾਂ ਪੜ੍ਹ ਕੇ ਦੇਖਿਆ, ਇਹਨਾਂ ਨੇ ਪ੍ਰੂਫ ਕੀਤਾ ਇਸ ਚੀਜ਼ ਨੂੰ ਵੀ ਭਾਈ ਹੈ ਹੀ ਰੱਬ ਹੈ, ਦੂਜਾ ਹੈ ਹੀ ਕੋਈ ਨਹੀਂ। ਤੁਸੀਂ ਆਖੋਗੇ ਪ੍ਰੂਫ ਕੀ ਕੀਤਾ ਹੈ ਇਹਨਾਂ ਨੇ? ਸਭ ਤੋਂ ਵੱਡਾ ਪ੍ਰੂਫ ਪਤਾ ਕੀ ਦਿੱਤਾ? ਪਹਿਲਾ ਪ੍ਰੂਫ, ਜੇ ਆਪਾਂ ਗੁਰਬਾਣੀ ਨੂੰ ਪੁੱਛੀਏ ਵੀ ਹੇ ਸੱਚੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਸਾਨੂੰ ਰੱਬ ਦੇ ਹੋਣ ਦਾ ਪ੍ਰੂਫ ਦਿਓ, ਤੇ ਗੁਰਬਾਣੀ ਪਤਾ ਕੀ ਕਹਿੰਦੀ ਹੈ? ਗੁਰਬਾਣੀ ਚ ਮਹਾਰਾਜ ਦਾ ਆਪਾਂ ਸ਼ਬਦ ਪੜ੍ਹਦੇ ਹਾਂ, ਮਹਾਰਾਜ ਕਹਿੰਦੇ ਆਪੇ ਕਰਤਾ ਕਰ ਕਰ ਵੇਖੇ ਦਿੰਦਾ ਸਾਸ ਗਿਰਾਹਾ ਹੈ। ਮਹਾਰਾਜ ਕਹਿੰਦੇ ਆ ਰੱਬ ਤੁਹਾਨੂੰ ਸਵਾਸਾਂ ਦੀਆਂ ਉਗਰਾਹੀਆਂ ਦੇ ਰਿਹਾ।
ਤੇ ਜੇ ਆਪਾਂ ਇਹੀ ਗੱਲ ਭਗਵਦ ਗੀਤਾ ਨੂੰ ਪੁੱਛੀਏ ਤੇ ਗੀਤਾ ਵੀ ਇਹ ਗੱਲ ਕਹਿੰਦੀ ਹੈ ਕਿ ਸਾਰੇ ਸੰਸਾਰ ਨੂੰ ਰੱਬ ਨੇ ਇੱਕ ਸੂਤਰ ਦੇ ਵਿੱਚ ਬੰਨਿਆ ਹੋਇਆ। ਉਹ ਸੂਤਰ ਕੀ ਹੈ? ਸਵਾਸ। ਸੂਤਰ, ਸੂਤਰ ਦਾ ਮਤਲਬ ਸਮਝਦੇ, ਇੱਕ ਧਾਗਾ। ਤੇ ਜੇ ਆਪਾਂ ਬਾਈਬਲ ਨੂੰ ਪੁੱਛੀਏ ਇਹ ਗੱਲ, ਜਿਹੜੇ ਜੀਵ ਬਾਈਬਲ ਪੜ੍ਹਦੇ ਉਹਨਾਂ ਨੂੰ ਪਤਾ ਹੋਏਗਾ, ਬਾਈਬਲ ਦੇ ਵਿੱਚ ਸਿੱਧੇ ਲਫ਼ਜ਼ਾਂ ਦੇ ਵਿੱਚ ਲਿਖਿਆ ਹੈ, ਕਹਿੰਦੇ ਪਰਮਾਤਮਾ ਨੇ ਆਦਮ ਦੇ ਨੱਕ ਦੇ ਵਿੱਚ ਜੀਵਨ ਦਾ ਸਾਹ ਫੂਕਿਆ ਤੇ ਆਦਮ ਜਿਉਂਦਾ ਜੀ ਬਣ ਗਿਆ। ਇਹ ਪਹਿਲਾ ਪ੍ਰੂਫ ਹੈ। ਪਹਿਲਾ ਪ੍ਰੂਫ ਦੇਖ ਲਓ ਕੀ ਸਾਨੂੰ ਦਿੱਤਾ ਆ, ਸਾਹ ਫੂਕਿਆ। ਸਾਹ ਫੂਕਿਆ ਦਾ ਮਤਲਬ ਇੱਕ ਤਰੀਕਾ ਹੈ ਉਹਨਾਂ ਦਾ ਸਮਝਾਉਣ ਦਾ ਵੀ ਸਾਡੇ ਨੱਕ ਦੇ ਵਿੱਚ ਸਾਹ ਫੂਕਿਆ ਤੇ ਸਾਨੂੰ ਜਿਉਂਦਾ ਜੀ ਬਣਾ ਦਿੱਤਾ। ਇਹ ਸਭ ਤੋਂ ਵੱਡੀ ਉਦਾਹਰਨ ਹੈ। ਸਾਡੇ ਧਾਰਮਿਕ ਗ੍ਰੰਥਾਂ ਨੇ ਪ੍ਰੂਫ ਕਰ ਦਿੱਤਾ ਵੀ ਆ ਜਿਹੜਾ ਆਪਾਂ ਸਾਹ ਲੈ ਰਹੇ ਆ ਨਾ, ਕਹਿੰਦੇ ਇਹ ਤੁਹਾਨੂੰ ਕੋਈ ਹੋਰ ਨਹੀਂ, ਤੁਹਾਨੂੰ ਰੱਬ ਹੀ ਦਿੰਦਾ ਪਿਆ ਹੈ। ਜਿਹੜੇ ਰੱਬ ਦੇ ਪ੍ਰਤੀ ਆਪਾਂ ਕਹਿੰਦੇ ਹੈਗਾ ਕਿ ਨਹੀਂ। ਹੁਣ ਬਹੁਤ ਜੀਵ ਇੱਥੇ ਮਨ 'ਚ ਭੁਲੇਖਾ ਰੱਖਣਗੇ, ਨਹੀਂ ਜੀ ਸਾਹ ਤੇ ਮੈਂ ਲੈ ਰਿਹਾ, ਮੈਂ ਸਾਹ ਖਿੱਚਦਾ ਆ, ਮੇਰੇ ਫੇਫੜੇ ਨੇ ਸਾਹ ਖਿੱਚਦੇ। ਜੇ ਪਿਆਰਿਓ ਬੰਦਾ ਆਪਣੀ ਮਰਜ਼ੀ ਨਾਲ ਸਾਹ ਲੈਂਦਾ ਹੋਵੇ ਤੇ ਇਸ ਦੁਨੀਆ ਵਿੱਚ ਕਿਸੇ ਵੀ ਬੰਦੇ ਦਾ ਸਾਹ ਬੰਦ ਨਾ ਹੋਵੇ। ਕੌਣ ਨਹੀਂ ਜਿਉਣਾ ਚਾਹੁੰਦਾ ਸੰਸਾਰ ਦੇ ਵਿੱਚ? ਤੇ ਗੁਰੂ ਪਿਆਰੀ ਸਾਧ ਸੰਗਤ ਜੀਓ, ਸਾਇੰਸ ਵੀ ਇਸ ਗੱਲ ਨੂੰ ਮੰਨਦੀ ਹੈ, ਬੰਦਾ ਨਾ ਆਪਣੀ ਮਰਜ਼ੀ ਨਾਲ ਸਾਹ ਲੈ ਸਕਦਾ ਹੈ ਤੇ ਨਾ ਆਪਣੀ ਮਰਜ਼ੀ ਨਾਲ ਰੋਕ ਸਕਦਾ ਹੈ। ਤੁਸੀਂ ਕੋਸ਼ਿਸ਼ ਕਰਕੇ ਦੇਖ ਲਓ, ਆਪਣੇ ਆਪ ਨੂੰ, ਆਪਣੇ ਸਾਹ ਨੂੰ ਇਦਾਂ ਰੋਕ ਕੇ ਦੇਖ ਲਓ, ਆਪਣੇ ਆਪ ਹੀ ਸਾਹ ਤੁਹਾਡਾ ਬਾਹਰ ਨਿਕਲ ਜਾਣਾ। ਤੇ ਕੋਸ਼ਿਸ਼ ਕਰਕੇ ਦੇਖ ਲਿਓ, ਜਿੱਦਣ ਸਾਹ ਰੁਕਣ ਵਾਲੇ ਹੋਣਗੇ, ਸਮਾਂ ਤੇ ਇੱਕ ਦਿਨ ਆਉਣਾ ਹੀ ਹੈ, ਸਾਹ ਲੈ ਕੇ ਦੇਖ ਲਿਓ। ਤੁਸੀਂ ਜਾਂਦੇ ਵੀ ਹੋ, ਜਿਨ੍ਹਾਂ ਬੰਦਿਆਂ ਦੇ ਸਾਹ ਰੁਕੇ ਹੁੰਦੇ ਪਿਆਰਿਓ, ਤੁਸੀਂ ਉਹਨਾਂ ਦੇ ਕੋਲ ਵੀ ਜਾਂਦੇ ਹੋ, ਜਿਹੜੇ ਮਰੇ ਹੋਏ ਲੋਕ ਨੇ ਉਹਨਾਂ ਦੇ ਕੋਲ ਵੀ ਜਾ ਕੇ ਬਹਿੰਦੇ ਹੋ। ਤੁਸੀਂ ਕਦੇ ਇਸ ਚੀਜ਼ ਨੂੰ ਨੋਟ ਕੀਤਾ, ਤੁਹਾਡੇ ਸਵਾਸ ਉੱਥੇ ਚੱਲਦੇ ਪਏ ਆ ਪਰ ਉਹ ਮਰੇ ਹੋਏ ਬੰਦੇ ਦੇ ਸਵਾਸ ਉੱਥੇ ਰੁਕੇ ਪਏ ਆ? ਕੀ ਕਾਰਨ ਹੋ ਸਕਦਾ ਹੈ? ਤੇਰੇ ਵਿੱਚ ਐਸਾ ਕੀ ਹੈ ਕਿ ਤੂੰ ਸਵਾਸ ਲੈਂਦਾ ਪਿਆ ਤੇ ਉਹਦੇ ਵਿੱਚ ਐਸਾ ਕੀ ਨਹੀਂ ਹੈ ਜਿਹੜਾ ਉਹ ਸਵਾਸ ਨਹੀਂ ਲੈ ਰਿਹਾ? ਉਹਦੇ ਅੰਦਰ ਵੀ ਉਸੇ ਤਰ੍ਹਾਂ ਫੇਫੜੇ ਆ, ਸਰੀਰ ਵੀ ਉਸੇ ਤਰ੍ਹਾਂ ਪਿਆ ਉਹਦਾ, ਆਕਸੀਜਨ ਵੀ ਸਾਰੀ ਮੌਜੂਦ ਹੈ ਵਾਯੂਮੰਡਲ ਦੇ ਵਿੱਚ, ਤੇ ਤੂੰ ਲਈ ਜਾ ਰਿਹਾ ਸਵਾਸ ਤੇ ਉਹ ਕਿਉਂ ਨਹੀਂ ਲੈ ਰਿਹਾ? ਉਹਦੇ ਕਿਉਂ ਰੁਕੇ ਪਏ ਆ ਭਾਈ? ਉਹਨੂੰ ਵੀ ਕਹਿ ਆਪਣੇ ਸਵਾਸ ਲੈ ਲੈ। ਹੁਣ ਬਾਈਬਲ ਵੀ ਇਹੀ ਕਹਿ ਰਹੀ ਹੈ ਵੀ ਜੀਵਨ ਦਾ ਸਾਹ ਫੂਕਿਆ ਤੇ ਤੈਨੂੰ ਜਿਉਂਦਾ ਜੀ ਬਣਾ ਦਿੱਤਾ, ਪਰ ਕਿਹਨੇ ਫੂਕਿਆ? ਪਰਮੇਸ਼ਰ ਨੇ। ਗੀਤਾ ਕਹਿੰਦੀ ਹੈ ਤੁਹਾਨੂੰ ਸਾਰੇ ਸੰਸਾਰ ਨੂੰ, ਸਾਰੇ ਜੀਵ ਜੰਤੂਆਂ ਨੂੰ ਇੱਕ ਧਾਗੇ 'ਚ ਬੰਨਿਆ, ਉਹ ਧਾਗੇ ਦਾ ਨਾਮ ਹੈ ਸਵਾਸ। ਤੇ ਬਾਣੀ ਵੀ ਕਹਿੰਦੀ ਹੈ ਪ੍ਰਭ ਡੋਰੀ ਹਾਥ ਤੁਮਾਰੇ ਜੀ ਜੰਤ ਤੇਰੇ ਧਾਰੇ। ਤੇ ਬਾਣੀ 'ਚ ਸਿੱਧਾ ਹੀ ਲਿਖਿਆ, ਆਪੇ ਕਰਤਾ ਕਰ ਕਰ ਦੇਖੇ ਦਿੰਦਾ ਸਾਸ ਗਿਰਾਹਾ ਹੈ, ਸਭਸੇ ਨੋ ਕਿਰਪਾਲ ਸੰਭਾਲੇ ਸਾਹੇ ਸਾਹੇ। ਵੀ ਇੱਕ ਇੱਕ ਸਾਹ ਦੇ ਕੇ ਤੁਹਾਨੂੰ ਸਭ ਨੂੰ ਸੰਭਾਲਦਾ ਪਿਆ ਹੈ। ਲੋਕੋ ਕਿੱਥੇ ਰੱਬ ਨੂੰ ਲੱਭਦੇ ਫਿਰਦੇ ਹੋ ਤੁਸੀਂ?
ਮੰਨਣ ਵਾਲੇ ਨੇ ਪਿਆਰਿਓ ਯਕੀਨ ਕਰ ਲੈਣਾ, ਪਰ ਜਿਹਨੇ ਨਹੀਂ ਮੰਨਣਾ, ਜਿਹਨੇ ਇਹੀ ਠਾਂਦਿਆ ਕਿ ਨਹੀਂ ਮੈਂ ਇਸ ਚੀਜ਼ ਨੂੰ ਨਹੀਂ ਮੰਨਦਾ, ਨਾ ਮੰਨੇ। ਪਰ ਇਸ ਤੋਂ ਵੱਡੀ ਉਦਾਹਰਨ ਕੋਈ ਨਹੀਂ ਹੈ। ਇੱਕ ਹੋਰ ਵੀ ਦਿਆਂਗੇ, ਪਰ ਇਹ ਪਹਿਲੀ ਉਦਾਹਰਨ ਸਮਝ ਲਓ। ਪਹਿਲਾ ਪ੍ਰੂਫ ਸਭ ਤੋਂ ਵੱਡਾ ਸਾਡੇ ਧਾਰਮਿਕ ਗ੍ਰੰਥਾਂ ਦਾ ਕਿ ਪ੍ਰਮਾਤਮਾ ਦੇ ਹੋਣ ਦਾ। ਆ ਤੁਹਾਨੂੰ ਸਵਾਸ ਆ ਰਹੇ, ਮਹਾਰਾਜ ਕਹਿੰਦੇ ਇਹ ਸਵਾਸ ਕੋਈ ਨਹੀਂ ਦੇ ਰਿਹਾ, ਰੱਬ ਹੀ ਦਿੰਦਾ ਪਿਆ ਜੀ। ਆਪਾਂ ਕਹਿੰਦੇ ਕੁਦਰਤ ਦੇ ਰਹੀ ਆ, ਉਹ ਹੈ ਜੀ, ਆ ਆ ਦਰਖਤਾਂ ਦੇ ਵਿੱਚੋਂ ਆਕਸੀਜਨ ਆ ਰਹੀ ਹੈ ਪਿਆਰੋ, ਪਰ ਆ ਜਿਹੜਾ ਬੰਨਿਆ ਹੋਇਆ, ਜਿਹੜਾ ਕਨੈਕਸ਼ਨ ਸਾਡਾ ਬੰਨਿਆ ਹੋਇਆ, ਜਿੱਦਣ ਸਾਡਾ ਸਮਾਂ ਆਉਂਦਾ ਹੈ, ਬਾਣੀ ਕਹਿੰਦੀ ਹੈ ਗਿਣ ਘਾਲੇ ਸਭ ਦਿਵਸ ਸਵਾਸ ਨਾ ਬੜਤ ਘੜਤ ਤਿਲਸਾਰ, ਵੀ ਜਿੰਨੇ ਗਿਣਤੀ ਦੇ ਨੇ ਓਨੇ ਹੀ ਦਿੰਦਾ ਹੈ, ਪਰ ਇੱਕ ਦਿਨ ਸਮਾਂ ਆਉਂਦਾ ਹੈ ਆਪਣੇ ਆਪ ਹੀ ਸਾਡੀ ਡੋਰੀ ਕੱਟੀ ਜਾਂਦੀ ਹੈ, ਬੰਦਾ ਡਿੱਗ ਪੈਂਦਾ। ਬਾਕੀਆਂ ਦੀ ਡੋਰੀ ਬੰਨੀ ਹੋਈ ਹੈ, ਗੀਤਾ ਇਹੀ ਕਹਿ ਰਹੀ ਹੈ ਵੀ ਸਭ ਨੂੰ ਬੰਨਿਆ ਹੋਇਆ ਡੋਰੀ ਨਾਲ, ਤੇ ਜਿਨ੍ਹਾਂ ਦਾ ਸਮਾਂ ਸਮਾਂ ਖਤਮ ਹੋ ਜਾਂਦਾ ਹੈ, ਮਾਲਕ ਉਹਨਾਂ ਦੀ ਡੋਰੀ ਛੱਡ ਦਿੰਦਾ ਹੈ। ਜਿਉਂ ਹੀ ਡੋਰੀ ਛੱਡਦਾ ਹੈ, ਬੰਦਾ ਖਤਮ ਹੋ ਜਾਂਦਾ, ਉੱਥੇ ਮੁਰਦਾ ਜੀਵ ਬਣ ਜਾਂਦਾ ਹੈ। ਸਵਾਸ ਆ ਰਿਹਾ ਹੈ, ਦਮ ਆ ਰਿਹਾ ਤੇ ਆਦਮੀ ਹੈ, ਦਮ ਨਹੀਂ ਆ ਰਿਹਾ ਤੇ ਮੁਰਦਾ ਹੈ। ਇਸ ਤੋਂ ਵੱਡੀ ਉਦਾਹਰਨ ਕੀ ਹੋ ਸਕਦੀ ਹੈ? ਸੋ ਦੂਸਰੀ ਉਦਾਹਰਨ ਸਭ ਤੋਂ ਵੱਡੀ ਇਹਨਾਂ ਤਿੰਨਾਂ ਧਾਰਮਿਕ ਗ੍ਰੰਥਾਂ ਨੇ ਦਿੱਤੀ ਜਿਹੜੀ ਰੱਬ ਦੇ ਹੋਣ ਦੀ। ਗੁਰਬਾਣੀ ਇਹ ਗੱਲ ਕਹਿੰਦੀ ਹੈ। ਸੋ ਦੂਸਰਾ ਪ੍ਰੂਫ ਦੇਖ ਲਓ, ਦੂਸਰਾ ਪ੍ਰੂਫ ਰੱਬ ਦੇ ਹੋਣ ਦਾ ਸਾਡੇ ਧਾਰਮਿਕ ਗ੍ਰੰਥਾਂ ਨੇ ਜਿਹੜਾ ਦਿੱਤਾ ਹੈ। ਜੇ ਆਪਾਂ ਪਹਿਲਾਂ ਗੁਰਬਾਣੀ ਨੂੰ ਪੁੱਛੀਏ ਵੀ ਹੋਰ ਇੱਕ ਪ੍ਰੂਫ ਦਿਓ ਸਾਨੂੰ ਰੱਬ ਦੇ ਹੋਣ ਦਾ, ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਕਹਿੰਦੀ ਹੈ ਨੌ ਮਹੀਨੇ ਮਾਤਾ ਦੇ ਗਰਭ ਦੇ ਵਿੱਚ ਤੇਰੀ ਪ੍ਰਤਪਾਲਨਾ ਕੀਤੀ ਪਰਮੇਸ਼ਰ ਨੇ। ਆਪਾਂ ਬਾਣੀ ਸ਼ਬਦ ਪੜ੍ਹਦੇ ਹਾਂ, ਮਾਤਾ ਕੇ ਉਦਰ ਮਹਿ ਪ੍ਰਤਪਾਲ ਕਰੇ ਸੋ ਕਿਉ ਮਨੋ ਵਿਸਾਰੀਏ, ਮਨੋ ਕਿਉ ਵਿਸਾਰੀਏ ਏਵੜ ਦਾਤਾ ਜੇ ਅਗਨ ਮੈਂ ਆਹਾਰ ਮੁਚਾਵੇ। ਗੀਤਾ ਨੂੰ ਪੁੱਛੀਏ ਤੇ ਗੀਤਾ ਪੜ੍ਹਨ ਵਾਲੇ ਤੁਹਾਨੂੰ ਮੈਂ ਸਕਰੀਨਸ਼ਾਟ ਵੀ ਭੇਜ ਦਿਆਂਗਾ ਜੇ ਤੁਹਾਨੂੰ ਚਾਹੀਦੇ ਹੋਣਗੇ ਨਾ, ਵੀ ਸਾਨੂੰ ਸਕਰੀਨਸ਼ਾਟ ਦੇ ਦਿਓ ਵੀ ਕਿੱਥੇ ਲਿਖਿਆ ਹੋਇਆ, ਉਹ ਵੀ ਤੁਹਾਨੂੰ ਭੇਜ ਦਿਆਂਗਾ। ਗੀਤਾ ਦੇ ਵਿੱਚ ਇਹ ਗੱਲ ਲਿਖੀ ਹੈ ਕਿ ਬੇਸ਼ੱਕ ਤੈਨੂੰ ਪੈਦਾ ਕਰਨ ਵਾਲੀ ਤੇਰੀ ਮਾਂ ਆ, ਪਰ ਤੇਰੀ ਮਾਤਾ ਦੇ ਉਦਰ ਦੇ ਵਿੱਚ ਤੇਰੀ ਪ੍ਰਤਪਾਲਨਾ ਕਰਨ ਵਾਲਾ ਮੈਂ ਆ। ਗੀਤਾ ਦੇ ਵਿੱਚ ਇਦਾਂ ਲਿਖਿਆ ਹੋਇਆ। ਤੇ ਬਾਈਬਲ ਦੇ ਵਿੱਚ ਪਤਾ ਕੀ ਲਿਖਿਆ? ਬਾਈਬਲ ਦੇ ਵਿੱਚ ਇਹ ਲਿਖਿਆ ਆ, ਮੈਂ ਉੱਥੇ ਵੀ ਤੈਨੂੰ ਜਾਣਦਾ ਸੀ ਜਿੱਥੇ ਤੈਨੂੰ ਕੋਈ ਨਹੀਂ ਸੀ ਜਾਣਦਾ, ਤੇ ਮੈਂ ਹੀ ਤੈਨੂੰ ਬਣਾਇਆ, ਮੈਂ ਹੀ ਤੈਨੂੰ ਸਾਜਿਆ, ਤੇ ਮੈਂ ਹੀ ਤੈਨੂੰ ਸੰਸਾਰ ਦੇ ਵਿੱਚ ਭੇਜਿਆ, ਇੱਕ ਖਾਸ ਕਾਰਜ ਲਈ ਚੁਣ ਕੇ ਤੈਨੂੰ ਸੰਸਾਰ ਦੇ ਵਿੱਚ ਭੇਜਿਆ ਮੈਂ। ਇਹ ਬਾਈਬਲ ਇਹ ਗੱਲ ਕਹਿੰਦੀ ਹੈ, ਖਾਸ ਕਾਰਜ ਲਈ। ਤੇ ਬਾਣੀ ਵੀ ਇਹੀ ਕਹਿੰਦੀ ਹੈ ਵੀ ਭਾਈ ਪ੍ਰਾਣੀ ਤੂੰ ਆਇਆ ਲਾਹਾ ਲੈਣ, ਵੀ ਤੂੰ ਕਿਸੇ ਕੰਮ ਵਾਸਤੇ ਆਇਆ ਸੰਸਾਰ ਦੇ ਵਿੱਚ, ਤੈਨੂੰ ਪਰਮੇਸ਼ਰ ਨੇ ਭੇਜਿਆ। ਹੁਣ ਮੈਂ ਇਸ ਪਿੰਡ 'ਚ ਬੈਠਾ, ਇਸ ਸ਼ਹਿਰ 'ਚ ਬੈਠਾ, ਮੈਂ ਆਪਣੀ ਮਰਜ਼ੀ ਨਾਲ ਥੋੜ੍ਹੀ ਆਇਆ ਇੱਥੇ, ਆਪਣੀ ਮਰਜ਼ੀ ਨਾਲ ਥੋੜ੍ਹੀ ਇਹ ਸ਼ਹਿਰ ਛੱਡ ਕੇ ਜਾਣਾ।
ਆਪਾਂ ਨੂੰ ਇਹੀ ਸੰਸਾਰ ਦਿਖਦਾ ਆ ਬਸ, ਜਨਮ ਤੋਂ ਲੈ ਕੇ ਮੌਤ ਤੱਕ। ਪਰ ਬਾਣੀ ਇਸ ਨੂੰ ਨਹੀਂ ਮੰਨਦੀ, ਨਾ ਹੀ ਸਾਡੇ ਧਾਰਮਿਕ ਗ੍ਰੰਥ ਕੋਈ ਵੀ ਨਹੀਂ ਮੰਨਦਾ। ਉਹ ਕਹਿੰਦੇ ਜਨਮ ਤੋਂ ਪਹਿਲਾਂ ਜਿਹੜਾ ਇੱਕ ਸਮਾਂ ਸੀ ਜਿੱਥੇ ਤੇਰੀ ਪ੍ਰਤਪਾਲਨਾ ਕੀਤੀ ਹੈ, ਤੇਰਾ ਜਨਮ ਉੱਥੋਂ ਹੋਇਆ। ਇਹ ਜਨਮ ਨਾ ਵੇਖ ਵੀ ਤੂੰ ਸੰਸਾਰ ਦੇ ਵਿੱਚ ਆਇਆ। ਹੁਣ ਦੇਖੋ ਸਰਦੀਆਂ ਨੇ, ਬੱਚੇ ਦਾ ਜਨਮ ਹੁੰਦਾ, ਆਪਾਂ ਬੱਚਾ ਕਿਸੇ ਦੇ ਘਰ ਆਉਂਦਾ, ਧੀ ਆਉਂਦੀ, ਪੁੱਤ ਆਉਂਦਾ, ਬੰਦਾ ਕਿੰਨਾ ਕੁਛ ਕਰਦਾ ਆ, ਕੰਬਲ ਲੈ ਆਓ, ਮੋਟੇ ਕੱਪੜੇ ਲੈ ਆਓ, ਆਹ ਲੈ ਆਓ, ਉਹ ਲੈ ਆਓ। ਤੇ ਮਾਤਾ ਦੇ ਉਦਰ 'ਚ ਫਿਰ ਕੌਣ ਪ੍ਰਤਪਾਲਨਾ ਕਰਦਾ ਉੱਥੇ? ਨਾ ਉੱਥੇ ਕੋਈ ਡਾਕਟਰ ਆ, ਨਾ ਉੱਥੇ ਕੋਈ ਘਰ ਦਾ ਜੀ ਹੈ, ਨਾ ਕਿਸੇ ਨੂੰ ਪਤਾ ਆ ਵੀ ਬੱਚਾ ਕੌਣ ਹੈ, ਕਿਵੇਂ ਹੈ, ਕੀ ਪਲ ਰਿਹਾ, ਕੀ ਨਹੀਂ ਪਲ ਰਿਹਾ। ਹੁਣ ਬੰਦਾ ਜੀ ਇੱਥੇ ਵੀ ਇਹ ਗੱਲ ਆਖੇ ਵੀ ਨਹੀਂ ਜੀ ਉਹ ਤੇ ਮਾਂ ਪਾਲਦੀ ਹੈ, ਨਹੀਂ ਜੀ ਉਹ ਤੇ ਮਾਂ ਪਿਤਾ ਦੇ ਸੰਯੋਗ ਤੋਂ ਬਣਦਾ ਆ। ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਹਰ ਮਾਂ ਹੀ ਚਾਹੁੰਦੀ ਹੈ ਕਿ ਮੇਰਾ ਬੱਚਾ ਫਿਰ ਸੋਹਣਾ ਸੁਨੱਖਾ ਬਾਹਰ ਆਵੇ, ਧਰਤੀ ਦੇ ਉੱਤੇ ਆਵੇ, ਸੰਸਾਰ ਦੇ ਵਿੱਚ ਆਵੇ। ਤੇ ਕਈ ਐਸੇ ਜੀਅ ਵੀ ਆਉਂਦੇ ਜਿਨ੍ਹਾਂ ਦੀ ਇੱਕ ਅੱਖ ਹੀ ਨਹੀਂ ਹੁੰਦੀ, ਕਈ ਐਸੇ ਵੀ ਆਉਂਦੇ ਜਿਨ੍ਹਾਂ ਦਾ ਇੱਕ ਪੈਰ ਹੀ ਨਹੀਂ ਹੁੰਦਾ, ਕਈ ਐਸੇ ਵੀ ਆਉਂਦੇ ਜਿਨ੍ਹਾਂ ਦਾ ਇੱਕ ਹੱਥ ਹੀ ਨਹੀਂ ਹੁੰਦਾ। ਤੇ ਕੌਣ ਚਾਹੁੰਦਾ ਸੀ ਵੀ ਇਹ ਨਾ ਹੋਵੇ? ਤੇ ਕਈ ਐਸੇ ਵੀ ਹੁੰਦੇ ਆ ਜਿਹੜੇ ਉਦਰ ਦੇ ਵਿੱਚ ਹੀ ਖਤਮ ਹੋ ਜਾਂਦੇ ਆ। ਕਈਆਂ ਨੂੰ ਆਪ ਮਾਰਿਆ ਜਾਂਦਾ ਹੈ ਤੇ ਕਈਆਂ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਬਚਾਉਣ ਦੀ ਉਹਨਾਂ ਨੂੰ, ਉਹ ਆਪਣੇ ਆਪ ਹੀ ਉਹਨਾਂ ਦੇ ਸਵਾਸ ਖਤਮ ਹੋ ਜਾਂਦੇ, ਉਹਨਾਂ ਦੀ ਲਿਖੀ ਇੰਨੀ ਹੁੰਦੀ ਹੈ। ਇਹ ਕੌਣ ਕਰਦਾ ਆ? ਹੁਣ ਅੱਜ ਦੇ ਸਮੇਂ 'ਚ ਆਪਾਂ ਦੇਖਦੇ ਹਾਂ ਨਾ, ਇੱਕ ਬੜੀ ਖਬਰ ਚੱਲਦੀ ਹੈ, ਅਠਾਰਾਂ ਕਰੋੜ ਦਾ ਟੀਕਾ ਲੱਗਣਾ ਹੈ ਜੀ, ਤੇ ਉਹ ਟੀਕਾ ਲੱਗੇਗਾ ਤੇ ਬੱਚਾ ਠੀਕ ਹੋਵੇਗਾ ਤੇ ਤੁਰੇ ਫਿਰੇਗਾ। ਆ ਬੜੀਆਂ ਖਬਰਾਂ ਆਉਂਦੀਆਂ ਅੱਜ ਕੱਲ੍ਹ, ਇੰਨਾ ਮਹਿੰਗਾ ਟੀਕਾ। ਤੇ ਆ ਜਿਨ੍ਹਾਂ ਦੇ ਬੱਚੇ ਤੁਰਦੇ ਫਿਰਦੇ ਆ, ਜਿਹੜੇ ਆਪਾਂ ਲੋਕ ਹੈ, ਸਾਨੂੰ ਤੇ ਅਠਾਰਾਂ ਅਠਾਰਾਂ ਕਰੋੜ ਦੇ ਟੀਕੇ ਪਹਿਲਾਂ ਹੀ ਮਾਲਕ ਨੇ ਉਦਰ ਦੇ ਵਿੱਚ ਹੀ ਲਾ ਕੇ ਭੇਜੇ ਆ, ਤੇ ਆਪਾਂ ਸੰਸਾਰ ਦੇ ਵਿੱਚ ਚੱਲਦੇ ਫਿਰਦੇ ਆ। ਉਹਨਾਂ ਨੂੰ ਵੀ ਲਾ ਕੇ ਭੇਜ ਸਕਦਾ ਸੀ, ਉਹਨਾਂ ਨੂੰ ਕਿਉਂ ਨਹੀਂ ਲਾਏ? ਇੱਥੋਂ ਪਤਾ ਲੱਗਦਾ ਹੈ ਪਿਆਰਿਓ ਵੀ ਇਹ ਘਾੜਤ ਕੋਈ ਨਹੀਂ ਕਰਦਾ ਪਿਆ, ਇਹ ਪਰਮੇਸ਼ਰ ਆਪ ਹੀ ਕਰਦਾ ਪਿਆ। ਬਾਣੀ ਇਹ ਗੱਲ ਕਹਿੰਦੀ ਹੈ, ਜੇ ਪ੍ਰਸਾਦ ਸੁਣੈ ਕਰਨ ਨਾਦ, ਜੇ ਪ੍ਰਸਾਦ ਪੇਖੇ ਬਿਸਮਾਦ, ਜੇ ਪ੍ਰਸਾਦ ਬੋਲੇ ਅੰਮ੍ਰਿਤ ਰਸਨਾ। ਵੀ ਜਿਹਦੀ ਕਿਰਪਾ ਨਾਲ ਤੈਨੂੰ ਕੰਨ ਦਿੱਤੇ, ਜਿਹਦੀ ਕਿਰਪਾ ਨਾਲ ਤੈਨੂੰ ਅੱਖਾਂ ਦਿੱਤੀਆਂ, ਜਿਹਦੀ ਕਿਰਪਾ ਦੇ ਨਾਲ ਤੈਨੂੰ ਜੀਭ ਦਿੱਤੀ। ਰਮਈਆ ਕੇ ਗੁਣ ਚੇਤ ਪਰਾਨੀ, ਕਵਣ ਮੂਲ ਤੇ ਕਵਣ ਦ੍ਰਿਸ਼ਟਾਨੀ, ਜਿਹਨੂੰ ਤੂੰ ਸਾਜ ਸਵਾਰ ਸ਼ਿੰਗਾਰਿਆ। ਮਹਾਰਾਜ ਕਹਿੰਦੇ ਉਸ ਰੱਬ ਨੂੰ ਚੇਤੇ ਕਰ ਜਿਹਨੇ ਤੇਰਾ ਸ਼ਿੰਗਾਰ ਕੀਤਾ। ਉਹ ਕੌਣ ਹੈ ਰੱਬ? ਆਹ ਸ਼ਿੰਗਾਰ ਕੀਤਾ, ਦੋ ਅੱਖਾਂ ਲਾਈਆਂ, ਨੱਕ ਲਾਈਆਂ, ਚਾਹੁੰਦਾ ਇੱਕ ਵੀ ਲਾ ਕੇ ਭੇਜ ਸਕਦਾ ਸੀ। ਇੱਕ ਹੱਥ ਵੀ ਕਿਸੇ ਦਾ ਜ਼ੋਰ ਸੀ, ਕੋਈ ਮਾਂ ਦਾ ਜ਼ੋਰ ਸੀ, ਕੋਈ ਪਿਓ ਦਾ ਜ਼ੋਰ ਸੀ, ਆਪਣਾ ਜ਼ੋਰ ਸੀ ਸਾਡਾ। ਆਪਾਂ ਕਹਿ ਸਕਦੇ ਸੀ ਕਿ ਮੈਨੂੰ ਇੱਕ ਅੱਖ ਕਿਉਂ ਲਾ ਕੇ ਭੇਜੀ? ਕਈਆਂ ਨੂੰ ਭੇਜ ਦਿੰਦਾ, ਕਈਆਂ ਨੂੰ ਅੰਨੇ ਹੀ ਭੇਜ ਦਿੰਦਾ ਹੈ। ਇਹਦੇ ਉੱਤੇ ਕੋਈ ਜ਼ੋਰ ਨਹੀਂ ਹੈ। ਤੇ ਫਿਰ ਕਿਹਦਾ ਜ਼ੋਰ ਹੈ? ਉਸੇ ਪਰਮੇਸ਼ਰ ਦਾ, ਜਿਹਦੇ ਪ੍ਰਤੀ ਆਪਾਂ ਕਹਿ ਦਿੰਦੇ ਪਤਾ ਨਹੀਂ ਹੈ ਵੀ ਹੈ ਕਿ ਨਹੀਂ। ਇਹ ਸਭ ਤੋਂ ਵੱਡੀ ਦੂਸਰੀ ਉਦਾਹਰਨ ਹੈ। ਸਾਡੇ ਧਾਰਮਿਕ ਗ੍ਰੰਥ ਇਹ ਗੱਲ ਕਹਿੰਦੇ ਆ, ਕਹਿੰਦੇ ਜੇ ਰੱਬ ਦੇ ਹੋਣ ਦਾ ਤੈਨੂੰ ਸਬੂਤ ਚਾਹੀਦਾ ਨਾ, ਇੱਕ ਵਾਰੀ ਸ਼ੀਸ਼ੇ ਦੇ ਸਾਹਮਣੇ ਆਪਣਾ ਸ਼ਿੰਗਾਰ ਦੇਖ। ਆਹ ਸ਼ਿੰਗਾਰ ਨਾ ਦੇਖ ਕੱਪੜਿਆਂ ਦਾ, ਆਹ ਜਿਹੜਾ ਮਾਲਕ ਨੇ ਕੀਤਾ, ਤੇਰੇ ਅੰਗ ਪੈਰ ਲਾਏ ਆ, ਇਹ ਸ਼ਿੰਗਾਰ ਦੇਖ ਕਿਹਨੇ ਕੀਤਾ ਆ। ਇਹਦੇ ਤੇ ਨਹੀਂ ਨਾ ਕਹਿ ਸਕਦਾ।
ਵੀ ਨਹੀਂ ਨਹੀਂ ਜੀ, ਇਹ ਮੈਂ ਆਪ ਕੀਤਾ, ਮੈਂ ਆਪ ਤਿਆਰ ਹੋ ਕੇ ਆਇਆ ਆਪਣਾ। ਇਹੀ ਗੱਲ ਗੀਤਾ ਕਹਿ ਰਹੀ ਹੈ ਵੀ ਬੇਸ਼ੱਕ ਤੈਨੂੰ ਪੈਦਾ ਕਰਨ ਵਾਲੀ ਤੇਰੀ ਮਾਂ ਆ, ਪਰ ਤੈਨੂੰ ਅੰਦਰ ਬਣਾਉਣ ਵਾਲਾ ਮੈਂ ਸੀ ਉੱਥੇ। ਤੇ ਬਾਣੀ ਵੀ ਇਹੀ ਗੱਲ ਕਹਿੰਦੀ ਹੈ, ਮਾਤਾ ਕੇ ਉਦਰ ਮੈਂ ਪ੍ਰਤਪਾਲ ਕਰੇ ਸੋ ਕਿਉ ਮਨੋ ਵਿਸਾਰੀਏ। ਹੇ ਮਨਾ, ਕਿਉਂ ਉਸ ਰੱਬ ਨੂੰ ਭੁਲਾਉਂਦਾ ਹੈ ਤੂੰ? ਮਾਤਾ ਦੇ ਉਦਰ 'ਚ ਤੇਰੀ ਪ੍ਰਤਪਾਲਨਾ ਕੀਤੀ। ਤੇ ਬਾਈਬਲ ਵੀ ਇਹੀ ਗੱਲ ਕਹਿੰਦੀ ਹੈ, ਉੱਥੇ ਵੀ ਉਹ ਤੈਨੂੰ ਜਾਣਦਾ ਸੀ ਜਿੱਥੇ ਕੋਈ ਨਹੀਂ ਸੀ ਜਾਣਦਾ ਤੈਨੂੰ। ਤੇ ਬਾਣੀ ਕਹਿੰਦੀ ਹੈ, ਤਿੱਥੈ ਤੂੰ ਸਮਰੱਥ ਜਿੱਥੇ ਕੋਈ ਨਾ ਹੈ। ਗੱਲਾਂ ਸਾਰੇ ਧਾਰਮਿਕ ਗ੍ਰੰਥਾਂ 'ਚ ਇੱਕੋ ਹੀ ਹੈ, ਤੂੰ ਸਮਝਣ ਵਾਲਾ ਬਣ ਬਸ। ਹੁਣ ਵੀ ਆਪਾਂ ਕਹਿ ਸਕਦੇ ਕਿ ਨਹੀਂ ਸਾਨੂੰ ਪ੍ਰੂਫ ਦਿਓ, ਪ੍ਰੂਫ ਤੇ ਦੇ ਦਿੱਤਾ ਇਹਨਾਂ ਨੇ, ਤੇ ਮੁੱਕਰ ਵੀ ਨਹੀਂ ਸਕਦੇ ਆਪਾਂ ਵੀ ਵਾਕਈ ਨਹੀਂ ਉਹਨੇ ਬਣਾ ਕੇ ਭੇਜਿਆ ਮੈਨੂੰ। ਤੇ ਜੇ ਆਪਾਂ ਆਖੀਏ ਵੀ ਨਹੀਂ ਅਸੀਂ ਬਣਾਇਆ, ਜਾਂ ਮਾਂ ਆਖੇ ਨਹੀਂ ਮੈਂ ਆਪ ਬਣਾਇਆ ਇਹਨੂੰ, ਮੈਂ ਖੁਰਾਕ ਖਾਧੀ, ਮੈਂ ਬਣਾਇਆ, ਤੇ ਪਿਆਰੇ ਆ ਜਿਹੜੇ ਲੂਲੇ ਲੰਗੜੇ ਪੈਦਾ ਹੁੰਦੇ ਆ, ਇਹ ਫਿਰ ਕੋਈ ਵੀ ਸੰਸਾਰ 'ਚ ਏਦਾਂ ਨਾ ਹੈ। ਜੇ ਸਾਡਾ ਹੀ ਜ਼ੋਰ ਚੱਲਦਾ ਹੋਵੇ ਨਾ, ਤੇ ਹਰ ਤੰਦਰੁਸਤ ਬੱਚਾ ਹੀ ਫਿਰ ਸੰਸਾਰ ਦੇ ਵਿੱਚ ਆਵੇ। ਨਹੀਂ ਪਿਆਰਿਓ, ਉਹ ਬਣਾਉਣ ਵਾਲਾ ਪਰਮੇਸ਼ਰ ਇੱਕ ਵਾਹਿਗੁਰੂ, ਇਹ ਪ੍ਰੂਫ ਹੈ ਦੂਸਰਾ। ਸੋ ਗੱਲ ਨੂੰ ਬਹੁਤਾ ਲਮਕਾਈਏ ਨਾ ਆਪਾਂ। ਤੀਸਰਾ ਫਿਰ ਆਪਾਂ ਇਹ ਗੱਲ ਕਹੀ ਸੀ ਕਿ ਆਮ ਬੰਦੇ ਦੇ ਮਨ 'ਚ ਇਹ ਸਵਾਲ ਆ ਜਾਂਦਾ ਹੈ ਕਿ ਜੇ ਰੱਬ ਹੈਗਾ ਏ ਤੇ ਦੱਸੋ ਫਿਰ ਇੰਨੇ ਪਾਪ ਸੰਸਾਰ 'ਚ ਹੁੰਦੇ ਆ, ਰੱਬ ਰੋਕਦਾ ਕਿਉਂ ਨਹੀਂ ਉਹਨਾਂ? ਜਿਹੜਾ ਇਹ ਆਪਾਂ ਸਵਾਲ ਕਰਦੇ ਆ ਨਾ ਕਿ ਇੰਨੇ ਪਾਪ ਹੁੰਦੇ ਆ, ਰੱਬ ਰੋਕਦਾ ਕਿਉਂ ਨਹੀਂ ਇਹਨਾਂ ਨੂੰ, ਇਹਦਾ ਕਾਰਨ, ਸਭ ਤੋਂ ਮੇਨ ਕਾਰਨ, ਅਸਲ ਸੱਚ ਪਤਾ ਕੀ ਹੈ ਇਹਦਾ? ਧਿਆਨ ਨਾਲ ਸੁਣੋ। ਬਾਣੀ 'ਚ ਨਾ ਇੱਕ ਕਬੀਰ ਸਾਹਿਬ ਦਾ ਸ਼ਬਦ ਆਉਂਦਾ ਇੱਕ ਕਬੀਰ ਸਾਹਿਬ ਦਾ, ਸੁਣਿਓ, ਸ਼ਾਇਦ ਤੁਸੀਂ ਸ਼ਬਦ ਕਦੇ ਸੁਣਿਆ ਵੀ ਹੋਵੇਗਾ। ਕਬੀਰ ਮਨ ਜਾਣੇ ਸਭ ਬਾਤ, ਜਾਣਤ ਹੀ ਔਗਣ ਕਰੇ, ਕਾਹੇ ਕੀ ਕੁਸਲਾਤ, ਹਾਥ ਦੀਪ ਕੂਏ ਪੜੇ। ਕਬੀਰ ਸਾਹਿਬ ਕਹਿੰਦੇ, ਕਬੀਰ ਕਹਿੰਦੇ ਮਨ ਸਭ ਕੁਝ ਜਾਣਦਾ ਪਹਿਲਾਂ ਹੀ। ਕਹਿਣ ਦਾ ਭਾਵ ਕਿ ਬੰਦਾ ਜਾਣਦਾ ਹੈ ਵੀ ਆਹ ਜੋ ਮੈਂ ਕੰਮ ਕਰਨ ਲੱਗਾ ਇਹ ਪਾਪ ਹੈ। ਕਹਿੰਦੇ ਪਰ ਹਿਸਾਬ ਇਹਦਾ ਪਤਾ ਕੀ ਹੈ, ਹੱਥ 'ਚ ਦੀਵਾ ਵਾ ਫਿਰ ਵੀ ਖੂਹ 'ਚ ਡਿੱਗ ਪੈਂਦਾ ਹੈ। ਪਤਾ ਹੈ ਸਭ ਨੂੰ। ਹੁਣ ਜਿਹੜਾ ਆਪਾਂ ਇਹ ਸਵਾਲ ਕਹਿੰਦੇ ਆ ਨਾ ਵੀ ਰੱਬ ਪਾਪ ਨੂੰ ਰੋਕਦਾ ਕਿਉਂ ਨਹੀਂ, ਇਹ ਸਭ ਤੋਂ ਵੱਡੀ ਮੇਨ ਗਲਤੀ ਹੈ ਸਾਡੀ। ਇਹ ਲਫ਼ਜ਼ ਨਹੀਂ ਸਾਨੂੰ ਕਹਿਣਾ ਚਾਹੀਦਾ ਕਦੇ ਵੀ ਵੀ ਰੱਬ ਪਾਪ ਰੋਕਦਾ ਕਿਉਂ ਨਹੀਂ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਉਹ ਰੱਬ ਕਦੇ ਕਿਸੇ ਨੂੰ ਥਾਪੜਾ ਨਹੀਂ ਦਿੰਦਾ ਵੀ ਤੂੰ ਇਹ ਪਾਪ ਕਰ, ਤੂੰ ਕਿਸੇ ਦਾ ਗਲਤ ਕੰਮ ਕਰ, ਕਿਸੇ ਧੀ ਨਾਲ ਗਲਤ ਕੰਮ ਕਰ, ਕਿਸੇ ਨਾਲ ਆਹ ਗਲਤ ਕੰਮ ਕਰ, ਕਦੇ ਉਹ ਥਾਪੜਾ ਨਹੀਂ ਦਿੰਦਾ। ਤੁਸੀਂ ਕਹਿੰਦੇ ਹੋ ਰੋਕਦਾ ਕਿਉਂ ਨਹੀਂ? ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ, ਸਾਰੇ ਧਾਰਮਿਕ ਗ੍ਰੰਥ ਪੜ੍ਹਿਓ, ਸਾਡੇ ਗੁਰੂ ਸਾਹਿਬਾਨਾਂ ਨੇ ਇੱਕ ਇੱਕ ਸ਼ਬਦਾਂ ਦੇ ਵਿੱਚ ਸਾਨੂੰ ਲਿਖ ਦਿੱਤਾ। ਹੁਣ ਬਾਣੀ ਕਹਿੰਦੀ ਹੈ, ਪਾਪੀ ਜੀਅੜਾ ਲੋਭ ਕਰਤ ਹੈ, ਆਜ ਕਾਲ ਉਠ ਜਾਏਗਾ, ਮਨ ਰਾਮ ਸਿਮਰ ਪਛਤਾਏਗਾ। ਧਰਮ ਰਾਏ ਜਬ ਲੇਖਾ ਮੰਗੇ, ਕਿਆ ਮੁਖ ਲੈ ਕੇ ਜਾਏਗਾ, ਰਾਮ ਸਿਮਰ ਪਛਤਾਏਗਾ।
ਉਹ ਕਹਿੰਦੇ ਪਛਤਾਏਗਾ ਤੂੰ, ਇਹ ਜੋ ਲਾਲਚ ਕਰਦਾ ਹੈ ਨਾ, ਤੂੰ ਜੇ ਇੱਕ ਦਿਨ ਤੇਰਾ ਲੇਖਾ ਹੋਣਾ, ਕਿਹੜਾ ਮੂੰਹ ਲੈ ਕੇ ਜਾਏਗਾ, ਤੂੰ ਪਛਤਾਏਗਾ। ਇਹ ਕੀ ਕਰ ਰਹੇ ਆ? ਰੋਕ ਰਹੇ। ਬਾਣੀ ਤੇ ਇੱਥੋਂ ਤੱਕ ਕਹਿੰਦੀ ਹੈ, ਕਬੀਰ ਸਾਚਾ ਸਤਿਗੁਰ ਕਿਆ ਕਰੇ ਜੋ ਸਿੱਖਾਂ ਮੈਂ ਚੂਕ, ਮਨ ਮੂਰਖ ਅਜੂ ਨਹਿ ਸਮਝਤ ਸਿੱਖ ਦੇ ਹਾਰਿਓ ਨੀਤ। ਗੁਰੂ ਤੇਗ ਬਹਾਦਰ ਪਾਤਸ਼ਾਹ ਕਹਿੰਦੇ ਤੂੰ ਤੇ ਸਮਝਦਾ ਹੀ ਨਹੀਂ ਹੈ, ਮੈਂ ਤੇ ਸਮਝਾ ਸਮਝਾ ਕੇ ਤੈਨੂੰ ਕਮਲਾ ਹੋ ਗਿਆ, ਤੂੰ ਮਨਾ ਅਜੇ ਵੀ ਨਹੀਂ ਸਮਝਦਾ। ਇਹ ਕੀ ਕਰ ਰਹੇ? ਸਾਨੂੰ ਰੋਕ ਹੀ ਰਹੇ ਆ। ਸਾਡਾ ਪਤਾ ਕੀ ਹਿਸਾਬ ਹੈ ਪਿਆਰਿਓ, ਆਪਾਂ ਇਹ ਗੱਲ ਕਹਿੰਦੇ ਆ ਕਿ ਜਦੋਂ ਕੋਈ ਪਾਪ ਕਰਨ ਲੱਗੇ ਨਾ ਤੇ ਰੱਬ ਉਹਦੀ ਬਾਂਹ ਫੜ ਕੇ ਇਉਂ ਰੋਕਦੇ। ਪਿਆਰਿਓ, ਜੇ ਰੱਬ ਬਾਹਾਂ ਹੀ ਫੜ ਕੇ ਰੋਕਣ ਲੱਗ ਪਿਆ ਨਾ, ਤੇ ਇਸ ਦੁਨੀਆ ਦੇ ਵਿੱਚ ਸਾਰੇ ਫਿਰ ਭਗਤ ਹੀ ਜੰਮਣਗੇ, ਸਾਰੇ ਭਗਤੀ ਕਰਨ ਵਾਲੇ ਹੋਣਗੇ, ਪਾਪੀ ਫਿਰ ਹੋਏਗਾ ਨਹੀਂ ਕੋਈ। ਫਿਰ ਪਰਖ ਵਾਲਾ ਫਿਰ ਫਿਰ ਸੰਸਾਰ ਬਣਾਉਣ ਦੀ ਲੋੜ ਹੀ ਕੀ ਹੈ ਰੱਬ ਨੂੰ? ਹੁਣ ਇੱਕ ਸਕੂਲ ਦੇ ਵਿੱਚ ਪੰਜਾਹ ਬੱਚੇ ਪੜ੍ਹਦੇ ਆ, ਪੰਜਾਹਾਂ ਦੇ ਵਿੱਚ ਦਸ ਬੱਚੇ ਪਾਸ ਹੋ ਜਾਂਦੇ ਆ, ਚਾਲੀ ਬੱਚੇ ਫੇਲ ਹੋ ਜਾਂਦੇ ਆ। ਤੇ ਟੀਚਰ ਨੂੰ ਆ ਕੇ ਕੋਈ ਇਹ ਗੱਲ ਕਵੇ ਵੀ ਟੀਚਰ ਜੀ ਇਹ ਦਸ ਬੱਚੇ ਪਾਸ ਹੋ ਗਏ, ਚਾਲੀ ਬੱਚੇ ਫੇਲ ਹੋ ਗਏ ਨੇ, ਤੇ ਟੀਚਰ ਨੇ ਇਹ ਗੱਲ ਕਹਿਣੀ ਵੀ ਭਾਈ ਮੈਂ ਤਾਂ ਸਭ ਨੂੰ ਬਰਾਬਰ ਹੀ ਸੰਦੇਸ਼ ਦੇ ਰਿਹਾ ਸੀ, ਮੈਂ ਤੇ ਸਭ ਨੂੰ ਬਰਾਬਰ ਪੜ੍ਹਾਇਆ, ਇਹਨਾਂ ਨੇ ਪੜ੍ਹ ਲਿਆ, ਇਹ ਸ਼ੈਤਾਨੀਆਂ ਕਰਦੇ ਰਹਿ ਗਏ, ਨਹੀਂ ਪਾਸ ਹੋਏ, ਤੇ ਚ ਮੇਰਾ ਕੀ ਕਸੂਰ ਹੈ? ਪਰ ਆਪਾਂ ਕੀ ਉਹਨਾਂ ਨੂੰ ਕਹਿੰਦੇ, ਨਹੀਂ ਜਦੋਂ ਇਹ ਸ਼ੈਤਾਨੀ ਕਰਦੇ ਤੁਸੀਂ ਇਹਨਾਂ ਦੀ ਬਾਂਹ ਕਿਉਂ ਨਹੀਂ ਫੜੀ? ਤੇ ਟੀਚਰ ਨੇ ਇਹ ਗੱਲ ਕਹਿਣੀ, ਭਾਈ ਮੇਰਾ ਕੰਮ ਬਾਂਹ ਫੜਨਾ ਨਹੀਂ ਹੈ, ਮੇਰਾ ਕੰਮ ਹੈ ਸਮਝਾਉਣਾ। ਜਿਹੜਾ ਸਮਝ ਗਿਆ ਪਾਸ ਹੋ ਗਿਆ, ਜਿਹੜਾ ਨਾ ਸਮਝਿਆ ਉਹ ਫੇਲ ਹੋ ਗਿਆ। ਇਹੀ ਗੱਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਕਹਿੰਦੀ ਹੈ। ਰੱਬ ਗੁਰਬਾਣੀ ਦੇ ਜ਼ਰੀਏ, ਧਾਰਮਿਕ ਗ੍ਰੰਥਾਂ ਦੇ ਜ਼ਰੀਏ ਸਾਨੂੰ ਸਭ ਨੂੰ ਸਮਝਾਉਂਦਾ ਆ। ਜਿਹੜਾ ਸਮਝ ਗਿਆ ਉਹ ਪਾਸ ਹੋ ਗਿਆ, ਜਿਹੜਾ ਨਾ ਸਮਝਿਆ ਉਹ ਫੇਲ ਹੋ ਗਿਆ। ਬਾਣੀ ਤੇ ਇਹ ਗੱਲ ਕਹਿੰਦੀ ਹੈ। ਮਹਾਰਾਜ ਦੀ ਬਾਣੀ ਕਹਿੰਦੀ ਹੈ, ਉੱਚੇ ਮੰਦਰ ਸੁੰਦਰ ਨਾਰੀ, RAM ਨਾਮ ਬਿਨ ਬਾਜੀ ਹਾਰੀ। ਬਾਜੀ ਹਾਰ ਗਿਆ ਭਾਈ, ਤੂੰ ਹਾਰ ਗਿਆ ਆ, ਤੂੰ ਸਭ ਕੁਝ ਬਣਾ ਕੇ ਵੀ ਹਾਰਿਆ ਹੋਇਆ, ਕਿਉਂਕਿ ਜਿਸ ਕਾਰਜ ਵਾਸਤੇ ਤੈਨੂੰ ਗੁਰਬਾਣੀ ਕਹਿੰਦੀ ਸੀ, ਜਿਸ ਕੰਮ ਵਾਸਤੇ ਤੈਨੂੰ ਰੱਬ ਨੇ ਭੇਜਿਆ ਸੀ, ਤੂੰ ਕੰਮ ਨਹੀਂ ਕੀਤਾ ਤੇ ਤੂੰ ਹਾਰ ਗਿਆ। ਤੇ ਇਹੀ ਗੱਲ ਸਾਰੇ ਧਾਰਮਿਕ ਗ੍ਰੰਥ ਕਹਿੰਦੇ ਆ। ਤੇ ਗੁਰੂ ਪਿਆਰੀ ਸਾਧ ਸੰਗਤ ਜੀਓ, ਬਾਣੀ ਇਹ ਗੱਲ ਕਹਿੰਦੀ ਹੈ, ਗੁਰਸਿੱਖ ਮੀਤ ਚਲੋ ਗੁਰ ਚਾਲੀ। ਉਹ ਤੇ ਸਾਨੂੰ ਸਮਝਾ ਰਹੇ ਹੋ ਤੇ ਕਹਿੰਦੇ ਆ ਗੁਰੂ ਦੀ ਚਾਲੀ ਚੱਲ। ਹੁਣ ਜਿਹੜਾ ਨਹੀਂ ਚੱਲੇਗਾ ਉਹਦੀ ਆਪਣੀ ਮਰਜ਼ੀ ਹੈ। ਪਿਆਰਿਓ, ਜੇ ਬਾਹਾਂ ਹੀ ਫੜ ਕੇ ਰੱਬ ਨੇ ਸਾਨੂੰ ਰੋਕਣਾ ਹੋਵੇ ਨਾ, ਤੇ ਫਿਰ ਇਸ ਸੰਸਾਰ ਦੇ ਵਿੱਚ ਲੇਖੇ ਜੋਖੇ ਵਾਲਾ ਕੰਮ ਫਿਰ ਤੇ ਸਮਝਾਉਣ ਦੀ ਲੋੜ ਹੀ ਨਹੀਂ ਕਿਸੇ ਨੂੰ। ਫਿਰ ਤੇ ਇਹ ਵੀ ਜਦੋਂ ਕੋਈ ਪਾਪ ਕਰਨ ਲੱਗੇਗਾ ਰੱਬ ਰੋਕ ਲਏਗਾ ਉਹਨੂੰ, ਫਿਰ ਤੇ ਕੰਮ ਹੀ ਖਤਮ ਹੋ ਗਿਆ। ਇੱਥੇ ਪਿਆਰਿਓ ਕੰਮ ਰੋਕਣ ਵਾਲਾ ਨਹੀਂ, ਇੱਥੇ ਕੰਮ ਸਮਝਾਉਣ ਵਾਲਾ ਹੈ। ਰੱਬ ਨੇ ਸਾਡੀ ਇਹੀ ਤੇ ਪਰਖ ਕਰਨੀ ਹੈ, ਇਹੀ ਤੇ ਸਾਡੀ ਮਨਸ਼ਾ ਦੇਖਣੀ ਹੈ ਵੀ ਦੇਖਦੇ ਆ ਭਲਾ ਸਾਡੀ ਕਹੀ ਹੋਈ ਗੱਲ ਮੰਨਦਾ ਹੈ ਕਿ ਨਹੀਂ। ਇਹੀ ਤੇ ਪਰਖਾਂ ਭਾਈ ਲਹਿਣੇ ਦੀਆਂ ਕਰਦੇ ਰਹੇ ਗੁਰੂ ਨਾਨਕ ਪਾਤਸ਼ਾਹ, ਵੇਹਨੇ ਭਲਾ ਮੰਨਦਾ ਹੈ ਕਿ ਨਹੀਂ। ਇਹੀ ਪਰਖ ਬਾਬੇ ਬੁੱਢੇ ਸਾਹਿਬ ਦੀ ਹੁੰਦੀ ਰਹੀ, ਤੇ ਜਿਹੜੇ ਮੰਨਦੇ ਗਏ ਉਹ ਤਰ ਗਏ। ਅੱਜ ਵੀ ਦੁਨੀਆ ਯਾਦ ਕਰਦੀ ਉਹਨਾਂ ਨੂੰ। ਇਹੀ ਤੇ ਗੱਲ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਆ, ਮੰਨੇ ਕੀ ਗਤ ਕਹੀ ਨਾ ਜਾਏ, ਵੀ ਜਿਹੜਾ ਮੰਨ ਗਿਆ। ਗੱਲ ਇਹ ਵੀ ਆਪਾਂ ਮੰਨਦੇ ਨਹੀਂ ਨਾ।
ਇਹ ਪਿਆਰਿਓ, ਇਹੀ ਚੀਜ਼ਾਂ ਸਾਨੂੰ ਬਾਣੀ ਸਮਝਾਉਂਦੀ ਹੈ, ਧਾਰਮਿਕ ਗ੍ਰੰਥ ਸਮਝਾਉਂਦੇ ਆ। ਗੱਲ ਇਹ ਹੈ ਵੀ ਆਪਾਂ ਮੰਨਦੇ ਆ ਕਿ ਨਹੀਂ ਉਹਨਾਂ ਦੀ ਗੱਲ। ਉਹ ਸਾਨੂੰ ਰੋਕਦੇ ਆ, ਆਪਾਂ ਰੋਕਦੇ ਆ ਕਿ ਨਹੀਂ। ਤੇ ਰੋਕਦੇ ਆ, ਸਾਨੂੰ ਸਮਝਾਉਂਦੇ ਆ, ਇਹੀ ਸਾਡੀ ਮਨਸ਼ਾ ਪਕੜਦੇ ਆ, ਇਹੀ ਸਾਨੂੰ ਦੇਖਦੇ ਆ ਵੀ ਇਹ ਰੁਕਦੇ ਆ ਕਿ ਨਹੀਂ। ਜਦੋਂ ਉਹਨਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਇਹ ਸਾਡੀ ਗੱਲ ਮੰਨਦਾ ਹੈ, ਇਹ ਰੁਕਦਾ ਆ, ਜਿਹੜਾ ਕੰਮ ਕਰਨ ਨੂੰ ਕਹਿੰਦੇ ਉਹ ਕਰਦਾ ਆ, ਜਿਹੜਾ ਕੰਮ ਰੁਕਣ ਨੂੰ ਕਹਿੰਦੇ ਉਹ ਰੁਕਦਾ ਆ, ਮਾਲਕ ਉਹਨੂੰ ਕਿਰਪਾ ਕਰਕੇ ਆਪਣੇ ਚਰਨੀਂ ਲਾ ਲੈਂਦਾ, ਆਪਣੇ ਗਲ ਨਾਲ ਲਾ ਲੈਂਦਾ, ਆਪਣਾ ਭਗਤ ਬਣਾ ਲੈਂਦਾ ਉਹਨੂੰ, ਆਪਣਾ ਸਭ ਕੁਝ ਸੌਂਪ ਦਿੰਦਾ ਹੈ ਉਹਨੂੰ। ਤੇ ਜਿਹੜੇ ਉਹਨਾਂ ਦੀ ਗੱਲ ਨਹੀਂ ਮੰਨਦੇ, ਆਪਣੀ ਮਾਨਾ ਹੀ ਕਰਦੇ ਆ, ਸਮਝ ਹੁੰਦਿਆਂ ਵੀ ਪਾਪ ਕਰਦੇ ਆ, ਮਾਲਕ ਉਹਨਾਂ ਨੂੰ ਰੋਕਦਾ ਨਹੀਂ ਹੈ। ਮਾਲਕ ਕਹਿੰਦਾ ਠੀਕ ਹੈ ਭਾਈ, ਹੁਣ ਵੀ ਧੱਕੇ ਖਾ ਤੇ ਗਾਂਹ ਵੀ ਧੱਕੇ ਖਾਈ ਜਾਈਂ। ਇੱਥੇ ਫਿਰ ਇਹੀ ਗੱਲ ਹੈ, ਜੰਮ ਜੰਮ ਮਰੇ ਮਰੇ ਫਿਰ ਜੰਮੇ, ਬਹੁਤ ਸਜਾਏ ਪਿਆ ਦੇਸ਼ ਲੰਮੇ। ਮਹਾਰਾਜ ਕਹਿੰਦੇ ਆ ਫਿਰ ਜੰਮਦਾ ਰਹਿ ਤੇ ਫਿਰ ਮਰਦਾ ਰਹਿ, ਤੁਰਿਆ ਰਹਿ, ਤੈਨੂੰ ਕੋਈ ਢੋਈ ਨਹੀਂ ਮਿਲਣੀ ਕਿਤੇ ਵੀ। ਸਜ਼ਾ ਮਿਲ ਗਈ ਉਹਨੂੰ। ਤੇ ਪਿਆਰੇ ਫਿਰ ਪਰਖ ਕਾਹਦੀ ਹੋਣੀ ਹੈ? ਜੇ ਬਾਂਹ ਹੀ ਫੜ ਕੇ ਰੋਕ ਲਿਆ ਫਿਰ ਪਰਖ ਕਾਹਦੀ ਹੈ? ਫਿਰ ਤੇ ਸਾਰੇ ਬੰਦੇ ਧਰਮੀ ਹੈ, ਫਿਰ ਤੇ ਕਿਸੇ ਨੂੰ ਸਮਝਾਉਣ ਦੀ ਲੋੜ ਹੀ ਨਹੀਂ ਹੈ। ਜਦੋਂ ਕੋਈ ਪਾਪ ਕਰੇਗਾ ਉਹਨੂੰ ਰੋਕ ਲਏਗਾ ਮਾਲਕ, ਆਪਣੇ ਆਪ ਹੀ ਉਹਨੇ ਪਾਪ ਨਹੀਂ ਕਰਨਾ। ਏਦਾਂ ਨਹੀਂ ਹੁੰਦਾ ਪਿਆਰਿਓ। ਜਿੱਥੇ ਪਰਖਾਂ ਕਰਨੀਆਂ ਹੋਣ ਨਾ, ਉੱਥੇ ਰੋਕਿਆ ਨਹੀਂ ਜਾਂਦਾ, ਉੱਥੇ ਸਮਝਾਇਆ ਜਾਂਦਾ ਹੈ ਬਸ। ਸੋ ਇਸ ਕਰਕੇ ਇਹ ਸਵਾਲ ਹੀ ਨਹੀਂ ਆਪਣੇ ਮਨ 'ਚ ਲੈ ਕੇ ਆਉਣਾ ਕਿ ਜੇ ਰੱਬ ਹੈਗਾ ਆ ਫਿਰ ਇੰਨੇ ਪਾਪ ਕਿਉਂ ਆਏ। ਪਿਆਰਿਓ, ਰੱਬ ਹਮੇਸ਼ਾ ਰੋਕਦਾ ਹੈ, ਅੱਜ ਵੀ ਰੋਕਦਾ ਹੈ। ਅੱਜ ਵੀ ਧਾਰਮਿਕ ਗ੍ਰੰਥ ਪੜ੍ਹ ਕੇ ਦੇਖੋ, ਸਾਨੂੰ ਸਮਝਾ ਰਿਹਾ, ਸਾਨੂੰ ਰੋਕ ਰਿਹਾ। ਗੱਲ ਇਹ ਹੈ, ਇਹੀ ਸਾਡੀ ਪਰਖ ਹੈ, ਇਹੀ ਸਾਡੀ ਮਾਲਕ ਮਨਸ਼ਾ ਦੇਖਦਾ, ਆਪਾਂ ਰੁਕਦੇ ਆ ਜਾਂ ਨਹੀਂ ਰੁਕਦੇ। ਜਿਹੜੇ ਸਮਝ ਜਾਂਦੇ ਆ, ਜਿਹੜੇ ਰੁਕ ਜਾਂਦੇ ਆ, ਉਹਨਾਂ ਨੂੰ ਆਪਣੇ ਗਲ ਨਾਲ ਲਾ ਲੈਂਦਾ, ਤੇ ਜਿਹੜੇ ਨਹੀਂ ਰੁਕਦੇ ਮਾਲਕ ਉਹਨਾਂ ਨੂੰ ਆਪਣੇ ਪਿੱਛੇ ਸੁੱਟ ਦਿੰਦਾ ਹੈ। ਮਹਾਰਾਜ ਬਾਣੀ 'ਚ ਖੁਦ ਕਹਿੰਦੇ ਆ, ਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮ ਦਿਓ ਮੁਖ ਲਾਇਆ। ਮਹਾਰਾਜ ਕਹਿੰਦੇ ਜਿਹੜੇ ਨਹੀਂ ਮੰਨਦੇ, ਜਿਹੜੇ ਹੰਕਾਰੀ ਨੇ, ਨਿੰਦਕ ਰਹਿ ਜਾਂਦੇ ਆ, ਮਹਾਰਾਜ ਕਹਿੰਦੇ ਉਹਨਾਂ ਵੱਲ ਪਿੱਠ ਕਰ ਲੈਂਦਾ ਆਪਣੀ। ਤੇ ਪਿੱਠ ਹੀ ਕਰ ਲਈ, ਰਹਿ ਕੀ ਗਿਆ ਉਹਦੇ ਪੱਲੇ ਫਿਰ? ਜਿਹਦੇ ਵੱਲ ਰੱਬ ਹੀ ਪਿੱਠ ਕਰ ਗਿਆ, ਉਹ ਰਹਿ ਕੀ ਗਿਆ ਉਹਦੇ ਕੋਲ? ਸੋ ਇਸ ਕਰਕੇ ਉਹ ਸਾਨੂੰ ਸਮਝਾਉਂਦਾ ਹੈ, ਤੇ ਜਿਹੜੇ ਸਮਝ ਜਾਂਦੇ ਉਹ ਆਪਣਾ ਜੀਵਨ ਸਫਲਾ ਕਰ ਜਾਂਦੇ ਆ। ਸੋ ਇਸ ਕਰਕੇ ਪਿਆਰਿਓ, ਇਹ ਅੱਜ ਦੀ ਵੀਡੀਓ ਸੀ। ਮਹਾਰਾਜ ਕਿਰਪਾ ਕਰਨ ਆਪਾਂ ਨੂੰ ਸੋਝੀ ਆਵੇ, ਆਪਾਂ ਸਮਝਣ ਵਾਲੇ ਬਣੀਏ। ਸਾਡੇ ਧਾਰਮਿਕ ਗ੍ਰੰਥ ਸਾਨੂੰ ਕਈ ਤਰੀਕਿਆਂ ਦੇ ਨਾਲ ਸਮਝਾਉਂਦੇ ਆ। ਸੋ ਜੇ ਫਿਰ ਵੀ ਕਿਸੇ ਦੇ ਮਨ 'ਚ ਕੋਈ ਸਵਾਲ ਹੋਵੇ, ਕੁਝ ਪੁੱਛਣਾ ਹੋਵੇ, ਕੋਈ ਡਾਊਟ ਹੋਵੇ, ਤੇ ਆਪਾਂ ਚੈਨਲ ਦੇ ਉੱਤੇ ਨੰਬਰ ਪਾਇਆ ਹੋਇਆ ਆਪਣਾ, ਉਸ ਤੇ ਤੁਸੀਂ ਮੈਸੇਜ ਕਰਕੇ, WhatsApp message ਕਰਕੇ ਆਪਣਾ ਕੋਈ ਵੀ ਸਵਾਲ ਹੋਵੇ ਉਹਦੇ ਬਾਰੇ ਜਾਣਕਾਰੀ ਲੈ ਸਕਦੇ ਹੋ। ਸੋ ਇੱਥੇ ਸਮਾਪਤੀ ਹੈ ਪਿਆਰਿਓ। ਇੰਨੀ ਕੁ ਵਿਚਾਰ ਕਰਦੇ ਅਨੇਕਾਂ ਭੁੱਲਾਂ ਹੋ ਜਾਂਦੀ, ਆਪ ਸੰਗਤ ਸਤਿਗੁਰੂ ਜੀ ਬਖਸ਼ਣਯੋਗ ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।